ਨੇ ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ ਜੋ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਕਾਰਵਾਈ ਜੋ ਪੰਜਾਬ ਸਰਕਾਰ ਨਾਲ ਜੋ ਨਸ਼ਾ ਵਿਰੁੱਧ ਜੋ ਕਿੰਨੇ ਵੀ ਸਮਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ ਉਹਨਾਂ ਸੰਬੰਧੀ ਜਿਹੜੀ ਸਰਪੰਚ ಗ್ರಾಮ ਪੰਚਾਇਤਾਂ ਨੂੰ ਆਪਣੇ ਮਤੇ ਰਾਈ ਕੁੱਛ ਕੀਤਾ ਗਿਆ ਕਿ ਮੈਨੂੰ ਪੁਲਿਸ ਹੰਦਾ ਚਾਹੀਦੀ ਆ ਇਸ ਬੰਦੇ ਪਹਿਲਾਂ ਨਿਸ਼ਾਨਦੇਹੀ ਕਰਾਈ ਗਈ ਰੈਵਨਿਊ ਡਿਪਾਰਟਮੈਂਟ ਕੋਲ ਜਿਸ ਵਿੱਚ ਉਹਨਾਂ ਪੰਜ ਮਰਲੇ ਜਗਾ ਜਰੀਏ ਨਜਾਇਜ਼ ਕਬਜ਼ੇ ਦੀ ਨੇ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ ਅਡਾਰੀ ਬਾਰਡਰ ਦੇ ਕੋਲ ਸੱਚੀ ਕਹਾਣੀ ਚਾਹ ਕਹ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਨਹੀਂ ਮੇਰੇ ਤੱਕ ਵੀ ਬਾਰਾ ਮਾ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ ਜੋ ਪੰਜਾਬ ਸਰਕਾਰ ਨੇ ਭਵੰਤਵਨ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਲੱਗੇ ਜੋ ਮੇਰਾ ਸਰਪੰਚ ਹੋਂ ਦੇ ਨਾਤੇ ਪ੍ਰਸ਼ਾਸਨ ਦਾ ਸਹਿਯੋਗ ਦੇ ਅੰਦਾ ਖਰਚ ਬਣਦਾ ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ ਕਹਿੰਦਾ ਕਿ ਜਿਹੜਾ ਦਰਿਆ ਵਗ ਰਿਹਾ ਨਸ਼ਾ ਉਹ ਦਿੱਤਾ ਸੈਂਪੀ ਕਿ ਵਿਆਹ ਨੂੰ ਪਿੰਡ ਵਾਲੇ ਦਾ ਪ੍ਰਸ਼ਾਸਨ ਦੀ ਖਤਮ ਹੋ ਸਕਦਾ ਜੀ ਮਾਮਲੇ ਕੋਤ ਸਬਤ ਸਕਦੇ ਨੇ ਨਹੀਂ ਬਿਲਕੁਲ ਖਤਮ ਹੋ ਸਕਦਾ ਜੀ ਇਹਦਾ ਇੱਕ ਮੈਸੇਜ ਉਹਨਾਂ ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਪਰਦੇ ਕਰ ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਛਲਾਗਾ ਜੋਗਿਆ ਕਿਉਂਕਿ ਇਹਦੇ ਇਹਦਾ ਇੱਕ ਮਤਲਬ ਡਰ ਪੈਣ ਵਾਸਤੇ ਹੀ ਹੋਰ ਮਤਲਬ ਇਹਦੇ ਵਿੱਚ ਕਿਸ ਨੂੰ ਮਤਲਬ ਜਿਹੜਾ ਮੈਸੇਜ ਜਿਹੜਾ ਚੰਗਾ ਮੈਸੇਜ ਜਾਊਗਾ ਇਹਦੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਬਾਰੇ ਹੋਣਗੇ ਜੀਤ ਸਿੰਘ ਪੀడీపీ ਆਟਾਰੀ ਜੋ ਕੀ ਕਾਰਵਾਈ ਜਿਹੜੀ ਕੀਤੀ ਸੀ ਕਾਰਵਾਈ ਜੋ ਪੰਜਾਬ ਸਰਕਾਰ ਨੇ ਜੋ ਨਸ਼ਾ ਵਿਰੁੱਧ ਜੋ ਜਿੰਨੇ ਵੀ ਸਮੱਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ ਉਹਨਾਂ ਸਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤਾਂ ਨੂੰ ਆਪਣੇ ਮਤੇ ਰਾਈ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਹੁਦਾ ਚਾਹੀਦੀ ਆ ਇਸ ਸਬੰਧੀ ਪਹਿਲਾਂ ਨਿਸ਼ਾਨਦੇਹੀ ਕਰਾਈ ਗਈ ਰੈਵਨਿਊ ਡਿਪਾਰਟਮੈਂਟ ਕੋਲ ਜਿਸ ਵਿੱਚ ਉਹਨਾਂ ਪੰਜ ਮਰਲੇ ਜਗ੍ਹਾ ਜਿਹੜੀ ਨਜਾਇਜ਼ ਕਬਜ਼ੇ ਦੀ ਨਹੀਂ ਸੀ ਕੋਪਲੀ ਸਰਪੰਚ ਗ੍ਰਾਮ ਪੰਚਾਇਤ ਮਤੇਰਾਈ ਜੋ ਮਿਲੀ ਉਹਨਾਂ ਨੂੰ ਪੁਲਿਸ ਹੰਦਾ ਦਵਾ ਕੇ ਜੋ 5 ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ ਸਰ ਕਿਹੜਾ ਪਿੰਡ ਹੈਗਾ ਤੁਸੀਂ ਇਹ ਗ੍ਰਾਮ ਪੰਚਾਇਤ ਮਤੇ ਹੈ ਜੀ ਪਟਾਰੀ ਬਲਾਕ ਚ ਇਹ ਨਹੀਂ ਜਿਹਦਾ ਕਰਤਾ ਆ ਗਿਆ ਜਿਹਦਾ ਨਾਂ ਰਣਜੀਤ ਸਿੰਘ ਹੈ ਜੀ ਤੁਸੀਂ ਕਿੰਨੇ ਕ ਮਕਮਲ ਕਰਦੇ ਇਹਦੇ ਬਾਰੇ ਪੁਲਿਸ ਸਾਡੇ ਨੂੰ ਪਤਾ ਜੀ ਉਹ ਠੀਕ ਹੈ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਰਵਾਈ ਹੋਣੀ ਹੈ ਇਹ ਸਬੰਧੀ ਜਿਹੜੀ ਹੈ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਾ ਜੇ ਜੇ ਛੱਡਣ ਬਾਰੇ ਜਾਂ ਜਿਹੜੇ ਅਗਲੀ ਪੀੜ੍ਹੀ ਹੈ ਉਹਨਾਂ ਅਤੇ ਪਿੰਡ ਵਿੱਚ ਵਾਲੀਵਾਲ ਦੀ ਗਰਾਊਂਡ ਤਿਆਰ ਕੀਤੀ ਆ ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਜੋ ਕਿ ਬੱਚੇ ਨਸ਼ੇ ਛੱਡ ਕੇ ਖੇਡਾਂ 'ਤੇ ਧਿਆਨ ਦਿੱਤਾ ਜਾਵੇ ਕਿੰਨੇ ਮਾਮਲੇ ਹੈਗੇ ਇਸ ਲੜਕੇ ਦੇ ਉੱਪਰ ਤੇ ਕੀ ਇਸ ਦਾ ਨਾਮ ਹੈਗਾ ਜੀ ਕਿਹੜਾ ਪਿੰਡ ਹੈ ਜੀ ਇਹ ਪਿੰਡ ਹੈ ਮੋਦੇ ਜੀ ਮੋਦੇ ਪਿੰਡ ਅੰਮ੍ਰਿਤਸਰ ਰੂਰਲ ਦਾ ਗਰੰਡਾ ਤਾਨੇ ਚ ਬੰਦੇ ਦਾ ਨਾਮ ਹੈ ਰਣਜੀਤ ਸਿੰਘ ਰਣਜੀਤ ਸਿੰਘ ਦੇ ਉੱਤੇ 12 ਪਰਚੇ ਹੁਣ ਰਣਜੀਤ ਸਿੰਘ ਜੇਵ Uh, इधर एक और प्रॉपर्टी है जिस जिस 68 एफ से कारवाई कर रहे हैं ओदा सी देजे हैं दिल्ली में ये सर इस 12 मामले तो जेल के अंदर के बारे जे के अंदर जे जेल के अंदर है इदा एक कन्विकशन भी होया है कन्विकशन उन तो बाद जेल के अंदर है उनरा रहेगा जेल के अंदर ये शिकायत की थी जी सरपंच ने की थी सरपंच साहब जो काफी धलेरा आदमी है वेरी प्रोएक्टिव आदमी है उन्होंने कंप्लेंट की थी वीडियो के साथ में वीडियो के साथ में एक्शन लेके पुलिस मदद मांगे हैं मदद वास्ते से वाले दे। मतलब असकर, वाले जी। जी, जब तक तो डरते हैं या वो सामने नहीं आते नशा वाला इशू खतम ही नहीं होता इस करके एक और पोर्टल भी बनाया जी एक पोर्टल बनाया गुप्त सूचना दे सकते पुलिस इतने नशा दिख रहा है इतने नशा दिख रहा है तक को लगभग अस्सी कंपलेन भी आए उस तो हैं उसका तो तो, यही जी मतलब बॉर्डर एरिया जो अपना है मैं मानता तो सरकार भी मानते हैं कि है है। तो है, प्रायोरिटी भी है मैं यही चाहता है कि अपना जो बॉर्डर वाले एरिया के आदमी है वो आके पुलिस सहयोग करें डेवलपमेंट मच वहाँ सहयोग करें सर सरकार सहयोग करें फिर सामने आ जाए और डेवलपमेंट एक्टिविटीज पढ़ाई एजुकेशन हेल्थ वो सब आगे आ जाए और पुलिस नारे रहे और सरकार नाले रहे